ਮੌਹਾਲੀ ਵਿਖੇ CIA Staff ਦੁਆਰਾ ਨਾਜਾਇਜ਼ ਅਸਲੇ ਦੀ ਤਸਕਰੀ ਕਰਨ ਦੇ ਦੋਸ਼ ਹੇਠ ਪੰਜ ਪਿਸਤੌਲ ਤੇ ਦੋ ਵਾਹਨ ਰਿਕਵਰ ਕੀਤੇ ਨੇ। ਸੋ ਇਸ ਬਾਬਤ ਉਹਨਾਂ ਨੇ ਮੋਹਾਲੀ ਵਿਖੇ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਦੇ ਵਿੱਚ ਉਹਨਾਂ ਨੇ ਕੀ ਕੁਝ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
Good afternoon to all of you ਜੀ। ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਹੈ, ਇਸ ਸੰਦਰਭ ਦੇ ਵਿੱਚ ਰੱਖੀ ਗਈ ਹੈਗੀ ਹੈ ਕਿ CIA Mohali ਨੇ ਜਿਹੜਾ ਹੈਗਾ ਇੱਕ ਗੈਂਗ ਬਸਟ ਕਰਿਆ ਹੈਗਾ, ਜਿਹੜਾ ਆਰਮ ਸਪਲਾਈ ਔਰ ਮਰਡਰ। ਟੋਟਲ ਜਿਹੜਾ ਹੈਗਾ ਜੀ, ਅਸੀਂ ਚਾਰ ਬੰਦੇ ਅਰੈਸਟ ਕੀਤੇ ਆ ਤੇ ਪੰਜ ਜਿਹੜੇ ਵੈਪਨ, ਇੱਕ 45 ਬੋਰ ਦਾ ਤੇ ਚਾਰ 32 ਬੋਰ ਦੇ ਪਿਸਟਲ ਇਹਨਾਂ ਕੋਲੋਂ ਬਰਾਮਦ ਹੋਏ ਆ। ਨਾਲ 1,99,000 ਰੁਪਇਆ ਕੈਸ਼ ਬਰਾਮਦ ਹੋਇਆ। ਇਹਦੇ 'ਚ ਜਿਹੜੇ ਇੱਕ 24 ਅਕਤੂਬਰ ਦੀ FIR register ਕੀਤੀ ਗਈ ਸੀ ਮੁਖਬਰੀ ਦੇ ਉੱਪਰ ਕਿ ਕੁਝ ਬੰਦੇ ਜਿਹੜੇ ਹੈਗੇ ਆ, ਉਹ ਯੂਪੀ ਤੋਂ ਨਜਾਇਜ਼ ਅਸਲਾ ਲਿਆ ਕੇ ਮੋਹਾਲੀ ਦੇ ਵਿੱਚ ਸਪਲਾਈ ਕਰਦੇ ਆ। ਉਹਦੇ ਵਿੱਚ ਜਦੋਂ ਪੁਲਿਸ ਪਾਰਟੀ ਨੂੰ ਪਤਾ ਚੱਲਿਆ ਤਾਂ ਇੱਕ ਖਰੜ ਸਦਰ ਥਾਣੇ ਦੇ ਵਿੱਚ FIR register ਕੀਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਫੜਨ ਲਈ ਪਾਰਟੀਆਂ ਗਈਆਂ, ਟਰੈਪ ਲਗਾਇਆ ਗਿਆ ਤੇ ਉੱਥੋਂ ਤਿੰਨ ਵਿਅਕਤੀ ਜਿਹੜੇ ਹੈਗੇ ਆ, ਇੱਕ ਦਾਨਵੀਰ, ਦੂਸਰਾ ਬੰਟੀ, ਤੀਸਰਾ ਸਿਕੰਦਰ ਸ਼ੇਖ, ਇਹ ਤਿੰਨ ਬੰਦੇ ਉੱਥੋਂ ਫੜੇ ਗਏ। ਇਹਨਾਂ ਦੇ ਵਿੱਚੋਂ ਜਿਹੜੇ ਪਹਿਲੇ ਦੋ ਬੰਦੇ ਆ, ਦਾਨਵੀਰ ਤੇ ਬੰਟੀ, ਇਹ ਯੂਪੀ ਤੋਂ ਦੋ ਵੈਪਨ ਲੈ ਕੇ ਆਏ ਸੀਗੇ, ਜਿਹੜੇ ਇੱਥੇ ਸਿਕੰਦਰ ਸ਼ੇਖ ਕੋਲ ਡਿਲੀਵਰ ਕਰਨੇ ਸੀ ਇਹਨਾਂ ਨੇ। ਤਾਂ ਮੌਕੇ ਦੇ ਉੱਪਰੋਂ ਦੋ ਪਿਸਟਲ ਤੇ 1,99,000 ਰੁਪਏ ਕੈਸ਼ ਤੇ ਇੱਕ ਸਕਾਰਪੀਓ ਐਨ ਗੱਡੀ ਇਹਨਾਂ ਤੋਂ ਰਿਕਵਰ ਕੀਤੀ ਗਈ। ਉਸ ਤੋਂ ਬਾਅਦ ਜਦੋਂ ਤਫਤੀਸ਼ ਅੱਗੇ ਚੱਲ ਰਹੀ ਸੀ ਜੀ, ਉਹਦੇ 'ਚ ਇੱਕ ਬੰਦਾ ਜਿਹੜਾ ਹੈਗਾ ਕ੍ਰਿਸ਼ਨ ਕੁਮਾਰ ਏਲੀਆਸ ਹੈਪੀ ਗੁੱਜਰ, ਜਿਹੜਾ ਨਇਆ ਗਾਓਂ ਦਾ ਰਹਿਣ ਵਾਲਾ ਹੈਗਾ, ਨਾਡਾ ਪਿੰਡ ਦਾ, ਉਹਦੀ ਸ਼ਮੂਲੀਅਤ ਸਾਹਮਣੇ ਆਈ ਕਿ ਇਹ ਵੈਪਨ ਐਕਚੁਅਲੀ ਉਹਦੇ ਕੋਲ ਜਾਣੇ ਸੀਗੇ। ਉਸ ਤੋਂ ਬਾਅਦ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਗਿਆ, ਇਹਨੂੰ ਹੈਪੀ ਗੁੱਜਰ ਨੂੰ, ਤੇ ਇਹਦੇ ਕੋਲੋਂ ਜਿਹੜੇ ਹੈਗੇ ਤਿੰਨ ਵੈਪਨ ਹੋਰ ਮਿਲੇ ਜਿਹੜੇ ਪਹਿਲਾਂ ਲੈ ਕੇ ਆਏ ਸੀਗੇ। ਜਿਹੜਾ ਇਹਨਾਂ ਦਾ ਕ੍ਰਾਈਮ ਹਿਸਟਰੀ ਹੈਗੀ ਹੈ ਜੀ, ਦਾਨਵੀਰ ਨਾਮ ਦਾ ਜਿਹੜਾ ਵਿਅਕਤੀ ਹੈਗਾ, ਇਹਦੇ ਤੇ ਪਹਿਲਾਂ ਦੋ ਮਰਡਰ ਦੇ ਪਰਚੇ, ਆਰਮਜ਼ ਐਕਟ ਡਕੈਤੀ ਦਾ ਪਰਚਾ ਹੈ ਤੇ ਹੈਪੀ ਗੁੱਜਰ ਜਿਹੜਾ ਹੈਗਾ, ਇਹਦੇ ਤੇ ਵੀ ਲੜਾਈ ਝਗੜੇ ਦੇ ਪਰਚੇ ਦਰਜ ਨੇ ਜੀ ਪਹਿਲਾਂ। ਤੇ ਲੇਕਿਨ ਜਿਹੜਾ ਬਾਕੀ ਦੋ ਹੈਗੇ, ਇਹਨਾਂ ਦੀ ਬਾਕੀ ਹੋਰ ਬੰਦਿਆਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ। ਇਹ ਸਾਰੇ ਜਿਹੜੇ ਵਿਅਕਤੀ ਹੈਗੇ, ਇਹ ਹਰਿਆਣਾ ਔਰ ਰਾਜਸਥਾਨ ਦਾ ਐਕਟਿਵ ਗੈਂਗ ਹੈਗਾ ਇੱਕ ਪਪਲਾ ਗੁੱਜਰ ਗੈਂਗ, ਵਿਕਰਮ ਅਲੀਆਸ ਪਪਲਾ ਹੈ ਮੁੰਡਾ ਜਿਹੜਾ ਇਹਨੂੰ ਲੀਡ ਕਰਦਾ ਹੈ, ਇਹ ਉਹਨਾਂ ਦੇ ਨਾਲ ਐਸੋਸੀਏਟਡ ਸੀਗੇ ਜੀ ਬੰਦੇ। ਹੋਰ ਕੋਈ
ਤੇ ਸਰ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਇਹਨਾਂ ਦੀ ਇਨਵੋਲਵਮੈਂਟ ਹੈ ਤੇ ਇਹ ਜਿਹੜੀ ਕਿਹੜੀ ਹੋਰ ਗੈਂਗ ਦੇ ਨਾਲ ਇਹ ਸੰਬੰਧ ਹੈ? ਜਿਹੜੀ ਵੈਪਨ ਲੈ ਕੇ ਆ ਰਹੇ ਸੀ, ਇਹ ਅੱਗੇ ਕਿਸ ਨੂੰ ਸਪਲਾਈ ਕਰਨਾ ਸੀਗਾ ਜਾਂ ਕਿਸੇ ਰਾਈਵਲ ਗੈਂਗ
ਜਾਂ ਵਾਰਦਾਤ ਨੂੰ ਅੰਜਾਮ
ਜਿਹੜੇ ਇਹ ਦਾਨਵੀਰ ਤੇ ਬੰਟੀ ਹੈਗੇ, ਇਹ ਦੋਨੋਂ ਹੈਪੀ ਇਹਦੇ ਨਾਲ ਪਪਲਾ ਗੁੱਜਰ ਗੈਂਗ ਨਾਲ ਐਸੋਸੀਏਟਡ ਹੈ। ਇਹਨਾਂ ਨੇ ਆਪਣਾ ਜਿਹੜਾ ਇਹਨਾਂ ਦਾ ਬੰਦਾ ਹੈ ਇਹ ਹੈਪੀ ਗੁੱਜਰ, ਇਹਨੂੰ ਸਪਲਾਈ ਕਰਨੇ ਸੀਗੇ।
ਸਾਹਮਣੇ ਦੇਖੋ ਜੀ।
ਇਹਦੇ ਤੇ ਪਹਿਲਾਂ ਵੀ ਲੜਾਈ ਝਗੜੇ ਵਗੈਰਾ ਦੇ ਤੇ ਬਦਮਾਸ਼ੀ ਟਾਈਪ ਪਰਚੇ ਦਰਜ ਹੈ ਤੇ ਇਹਨੇ ਆਪਣੇ ਵੈਪਨ ਵਗੈਰਾ ਲਿਆ ਕੇ ਅੱਗੇ ਜਿਹੜਾ, ਕਿਉਂਕਿ ਕੰਮਕਾਰ ਕੋਈ ਕਰਦੇ ਨਹੀਂ ਹੈ ਜੀ, ਤੇ ਲੁੱਟ ਔਰ ਐਕਸਟੋਰਸ਼ਨ ਦੀਆਂ ਵਾਰਦਾਤਾਂ ਨੂੰ ਅੱਗੇ ਇਹਨਾਂ ਨੇ
ਹਾਂ ਸਰ, ਕੋਈ ਨਸ਼ੇ ਨੁਸ਼ੇ ਦੇ ਵੀ ਆਦੀ ਆ ਜਾਂ ਇੱਥੇ ਕੋਈ ਰਿਹਾਇਸ਼ ਰੱਖੀ ਹੋਈ ਸੀ ਇਹਨਾਂ ਨੇ ਲੋਕਲ ਕਿਤੇ ਕੋਈ?
ਨਹੀਂ, ਇਹਨਾਂ ਦੇ ਕੋਈ ਨਸ਼ੇ ਦਾ ਆਦੀ ਨਹੀਂ ਹੈਗਾ ਜੀ। ਜਿਹੜਾ ਇਹਨਾਂ ਚੋਂ ਸਿਕੰਦਰ ਸ਼ੇਖ ਵਿਅਕਤੀ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸਿਆ, ਇਹ ਸੋਲਾਪੁਰ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ, ਮਹਾਰਾਸ਼ਟਰ ਦਾ। ਲੇਕਿਨ ਇਹ ਫਿਲਹਾਲ ਖਰੜ ਇੱਥੇ ਰਹਿ ਰਿਹਾ ਸੀਗਾ ਜੀ, ਮੁੱਲਾਂਪੁਰ ਗਰੀਬਦਾਸ ਦਾ ਪਿੰਡ ਹੈਗਾ ਖਾੜਾ, ਉੱਥੇ ਰਹਿ
ਸਰ, ਇਹ ਸਿਕੰਦਰ ਸ਼ੇਖ ਦੀ ਤੁਸੀਂ ਗੱਲ ਕਰੋ, ਇਹ ਇੰਟਰਨੈਸ਼ਨਲ ਪਹਿਲਵਾਨ ਹੈ?
ਹਾਂਜੀ, ਇਹ ਪਹਿਲਵਾਨ।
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 ਤੇ ਇਹਦੀ ਕੀ ਹਿਸਟਰੀ ਹੈ? ਇੱਥੇ ਖਰੜ ਕਿੰਨਾ ਟਾਈਮ ਤੋਂ ਰਹਿ ਰਿਹਾ ਸੀਗਾ?
ਇਹ ਤਕਰੀਬਨ 6 ਮਹੀਨੇ ਤੋਂ ਸਾਲ ਤੋਂ ਇੱਥੇ ਰਹਿ ਰਿਹਾ ਹੈ, ਲੇਕਿਨ ਇਹਦੀ ਕ੍ਰਿਮੀਨਲ ਹਿਸਟਰੀ ਕੋਈ ਹੋਰ ਹਲੇ ਤੱਕ ਸਾਡੇ ਕੋਲ ਸਾਹਮਣੇ ਨਹੀਂ ਆਈ। ਫਿਰ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ। ਮਹਾਰਾਸ਼ਟਰ ਨਾਲ ਪੁਲਿਸ ਨਾਲ ਵੀ ਤਾਲਮੇਲ ਕੀਤਾ ਗਿਆ ਵੀ ਇਹਨਾਂ ਦਾ ਅਗਰ ਕੋਈ ਰਿਕਾਰਡ ਹੋਰ ਕ੍ਰਿਮੀਨਲ ਹੈਗਾ ਤਾਂ ਉਹ ਸਾਹਮਣੇ ਆ ਜਾਵੇ ਜੀ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਕਿ ਪਹਿਲਾਂ ਵੀ ਕੋਈ ਇਹ ਵੈਪਨਸ ਲੈ ਕੇ ਆਏ ਹੈ, ਬਾਹਰ ਤੋਂ ਆ ਕੇ ਇਹਨਾਂ ਨੇ ਸਪਲਾਈ ਕੀਤੇ?
ਨਹੀਂ, ਪਹਿਲਾਂ ਵੀ ਇਹਨਾਂ ਨੇ ਜਿਹੜੇ ਤਿੰਨ ਵੈਪਨ ਜਿਹੜੇ ਹੈਪੀ ਗੁੱਜਰ ਤੋਂ ਕੋਲੋਂ ਮਿਲੇ ਆ, ਉਹ ਇਹਨਾਂ ਨੇ ਇਹਨਾਂ ਤੋਂ ਲਏ ਸੀਗੇ। ਪਹਿਲਾਂ ਵੀ ਇਹ ਵੈਪਨ ਦੀ ਸਪਲਾਈ ਦਾ ਕੰਮ ਕਰਦੇ ਆ। ਜਿਹੜਾ ਦਾਨਵੀਰ ਔਰ ਬੰਟੀ, ਇਹ ਪ੍ਰੋਪਰ ਜਿਹੜੇ ਇੱਕ ਕਹਿ ਦਈਏ ਆਪਾਂ ਆਰਮ ਸਮਗਲਿੰਗ ਦੇ ਵਿੱਚ ਇਨਵੋਲਵਡ ਹੈਗੇ ਆ। ਵੈਪਨ ਲੈ ਕੇ ਅਰੇਂਜ ਕਰਨਾ, ਪੈਸੇ ਲਈ ਅੱਗੇ ਉਹਨਾਂ ਨੂੰ ਵੇਚਣਾ, ਪ੍ਰੋਵਾਈਡ ਕਰਾਉਣਾ, ਇਹਨਾਂ ਦਾ ਮੋਡਸ ਆਪਰੈਂਡੀ।
ਨੈਕਸਸ।
ਏਰੀਆ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਜਾਂ ਕਿਸੇ ਤਰ੍ਹਾਂ ਦੀ ਵਾਰਦਾਤ?
ਨਹੀਂ, ਹਲੇ ਤੱਕ ਕੋਈ ਨਹੀਂ ਆਇਆ ਜੀ ਇੱਥੇ ਆਪਣੇ ਇਹਨਾਂ ਨੇ ਕੋਈ ਕ੍ਰਾਈਮ ਕੀਤਾ ਹੋਵੇ ਇਸ ਤਰ੍ਹਾਂ ਦਾ। ਹਾਂ, ਹੈਪੀ ਗੁੱਜਰ ਤੇ ਲੜਾਈ ਝਗੜੇ ਦੇ ਪਰਚੇ ਜ਼ਰੂਰ ਹੈਗੇ ਨੈਗਾਂਵ ਥਾਣੇ ਦੇ
ਇਹਨਾਂ ਨੇ ਸਰ ਕਿਸੇ ਨੂੰ ਸਪਲਾਈ ਕੀਤੀ ਹੈ ਤੇ ਰੀਸੈਂਟਲੀ ਜਿਵੇਂ ਇੱਕ ਪੰਜ ਅਕਿਊਜ਼ਡ ਥਾਣਾ ਸਿਟੀ ਤੋਂ ਆਇਆ, ਡੀਐਸਪੀ ਸਿਟੀ 2 ਵੱਲੋਂ ਫੜੇ ਗਏ ਸੀ, ਉਹਨਾਂ ਕੋਲ ਵੀ ਹਥਿਆਰ?
ਜੀ। ਨਹੀਂ, ਉਹਨਾਂ ਦੇ ਉਹ ਅਲੱਗ ਗੈਂਗ ਸੀਗਾ ਜੀ, ਇਹ ਅਲੱਗ ਗੈਂਗ।
सर, मोहाली में इनका कोई टारगेट था कि ये इनको टारगेट करने वाले?
ਨਹੀਂ, ਇਹਦੇ ਹੈਪੀ ਗੁੱਜਰ ਦੀ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ ਕਿਉਂਕਿ ਉਹਦੇ ਲੜਾਈ ਝਗੜੇ ਦੇ ਪਰਚੇ ਹੈਗੇ ਆ, ਤਾਂ ਮੇ ਬੀ ਉਹਨੇ ਕੋਈ ਆਪਣਾ ਕੋਈ ਬਦਲਾ ਲੈਣਾ ਹੋਵੇ ਕੁਝ ਕਰਨ ਲਈ, ਉਹਦੇ ਲਈ ਇਹ ਵੈਪਨ ਇਕੱਠੇ ਕਰ ਰਿਹਾ ਸੀਗਾ। ਤਾਂ ਉਹ ਜਿਵੇਂ ਹਾਈਲਾਈਟ ਆਊਗਾ, ਆਈਲ ਅਪਡੇਟ you.
ਹਾਂ ਸਾਹਿਬ, ਜਿਹੜਾ ਪੈਸੇ ਆ, ਇਹ ਪੈਸੇ ਇਹਨਾਂ ਨੇ ਕਿਸ ਚੀਜ਼ ਦੇ ਇਕੱਠੇ ਕੀਤੇ ਹੋਏ?
ਵੈਪਨ ਦੇ ਦਿਆ, ਜਿਹੜੇ ਦੋ ਵੈਪਨ ਲੈਣੇ ਸੀਗੇ ਦੋ, ਉਹਦੇ ਬਦਲੇ ਇਹਨਾਂ ਨੇ ਆ 1,99,000 ਰੁਪਏ ਉਦੋਂ ਦੇਣਾ ਸੀਗਾ, ਬਾਕੀ ਹੈਪੀ ਗੁੱਜਰ ਨੇ ਇਹਨਾਂ ਨੂੰ ਪੈਸੇ ਦੇਣੇ ਸੀ।
ਸਰ, ਇਹ ਆਪਸ ਦੀ ਕਿਸ ਤਰ੍ਹਾਂ ਇਹਨਾਂ ਦੀ ਯਾਰੀ ਦੋਸਤੀ ਹੈ, ਜਾਣ ਪਛਾਣ ਹੈ, ਜਿਹੜਾ ਦਾਨਵੀਰ ਹੈ, ਬੰਟੀ ਹੈ, ਸਿਕੰਦਰ ਹੈ ਤੇ ਕ੍ਰਿਸ਼ਨ ਕੁਮਾਰ?
ਨਹੀਂ, ਇਹ ਪਹਿਲਾਂ ਦੇ ਸਾਰੇ ਹੀ ਮਾੜੇ ਬੰਦੇ ਆ ਜੀ। ਇਹਨਾਂ ਦੇ ਪਹਿਲਾਂ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਆਰਮਜ਼ ਐਕਟ ਦੇ ਪਰਚੇ ਹੈਗੇ ਆ, ਹੈਪੀ ਗੁੱਜਰ ਦੇ ਵੀ ਪਰਚੇ ਆ, ਈਵਨ ਦਾਨਵੀਰ ਤੇ ਦੋ ਮਰਡਰ ਦੇ ਪਰਚੇ ਵੀ ਹੈਗੇ ਆ। ਤਾਂ ਉਹਨਾਂ ਸਾਰਿਆਂ ਦਾ ਕਿਤੇ ਨਾ ਕਿਤੇ ਇਹਨਾਂ ਦਾ ਲਿੰਕ ਜਿਸ ਤਰ੍ਹਾਂ ਅੱਗੇ ਤੋਂ ਅੱਗੇ ਇਹਨਾਂ ਨੇ ਨਹੀਂ, ਵਾਂਟਡ ਇਸ ਤਰ੍ਹਾਂ ਦਾ ਸਾਡੇ ਕੋਲ ਕੋਈ ਨਹੀਂ ਸੀਗਾ ਇਸ ਟਾਈਮ।
ਇਹਨਾਂ 'ਚ ਕੋਈ ਵਾਂਟਡ ਹੈਗਾ ਸਰ?
ਇਹ ਦਾਨਵੀਰ ਦੇ ਪੰਜਾਬ ਦੇ ਵਿੱਚ ਵੀ ਕੋਈ ਪਰਚਾ ਦਰਜ ਹੈ ਕਿ ਜਾਂ ਬਾਹਰ ਹੀ?
ਨਹੀਂ, ਬਾਹਰ ਰਾਜਸਥਾਨ ਔਰ ਹਰਿਆਣਾ ਦੇ ਵਿੱਚ ਦਰਜ ਹੈ। ਮਰਡਰ ਹਾਂ।
ਉੱਥੇ ਵਾਂਟਡ ਹੋਏ ਸਰ? ਉੱਥੇ ਕੋਈ ਵਾਂਟਡ ਹੋਵੇ ਹਰਿਆਣਾ, ਯੂਪੀ?
ਨਹੀਂ, ਉਹ ਹੁਣ ਦੇਖ ਲੈਂਦੇ ਹਾਂ ਜੀ, ਹੋਰ ਕਿਸੇ ਪਰਚੇ 'ਚ ਜੇ ਵਾਂਟਡ ਹੋਊਗਾ ਤਾਂ।
ਆਪਣੇ ਇੱਥੇ ਆਰਡਰ ਕੀਤੇ ਹੋਏ ਨੇ ਡੀਸੀ ਸਾਹਿਬ ਵੱਲੋਂ, ਤੁਹਾਡੇ ਵੱਲੋਂ ਵੀ ਜਾਰੀ ਹੁੰਦਾ ਵੀ ਜਿਹੜੇ ਕਿਰਾਏਦਾਰ ਜਾਂ ਕੋਈ ਰੱਖਦਾ ਹੈ ਉਹਦੀ ਵੈਰੀਫਿਕੇਸ਼ਨ ਹੋਵੇ। ਇਹਨਾਂ ਦੀ ਕਿਸੇ ਦੀ ਵੈਰੀਫਿਕੇਸ਼ਨ ਨਹੀਂ ਕਦੇ ਕਿਸੇ
ਇਹ ਇੱਥੇ ਦੇਖੋ, ਜਿਹੜਾ ਹੈਗਾ ਆਪਣਾ ਕਿਸ਼ਨ ਕੁਮਾਰ ਹੈ, ਹੈਪੀ ਗੁੱਜਰ, ਇਹ ਤਾਂ ਇੱਥੋਂ ਦਾ ਵਸਨੀਕ ਹੀ ਇੱਥੋਂ ਦਾ।
ਨਹੀਂ, ਦੂਸਰੇ ਜਿਹੜੇ ਤਿੰਨ?
ਇੱਕੋ ਹੀ ਬੰਦਾ ਇੱਥੋਂ ਦਾ ਰਹਿਣ ਵਾਲਾ ਜਿਹੜਾ ਸਿਕੰਦਰ ਸ਼ੇਖ ਹੈ, ਜਿਹੜਾ ਇੱਥੇ ਕਿਰਾਏ ਤੇ ਰਹਿ ਰਿਹਾ ਸੀਗਾ। ਉਹ ਹਲੇ ਅਸੀਂ ਰਿਕਾਰਡ ਚੈੱਕ ਕਰਨਾ ਵੀ ਕਿਰਾਏ ਤੇ ਰਹਿ ਰਿਹਾ ਸੀ, ਕਿਵੇਂ ਰਹਿ ਰਿਹਾ ਸੀਗਾ। ਜਿਹੜੇ ਬਾਕੀ ਦੋ ਹੈਗੇ ਆ, ਬੰਟੀ ਤੇ ਇਹ ਤਾਂ ਦੇਣ ਹੀ ਆਏ ਸੀ ਨਾ ਵੈਪਨ, ਇਹ ਤਾਂ ਇੱਥੇ ਦੇ ਵਸਨੀਕ ਹੈ ਨਹੀਂਗੇ। ਹੁਣ ਜਿਹੜਾ ਸਿਕੰਦਰ ਸ਼ੇਖ ਹੈ, ਉਹਦੇ ਤੇ ਵੈਸੇ ਕੋਈ ਹਲੇ ਤੱਕ ਸਾਨੂੰ ਕੋਈ ਕ੍ਰਿਮੀਨਲ ਹਿਸਟਰੀ, ਉਹਦੀ ਪੁਰਾਣਾ ਹੀ ਕੋਈ FIR ਨਹੀਂ ਮਿਲੀ ਹੈਗੀ।
ਸਰ, ਜਿਹੜੀ ਗੱਡੀ ਮਿਲੀ ਹੈ ਉਹ ਕਿਹਦੇ ਨਾਮ ਤੇ ਰਜਿਸਟਰ?
ਉਹ ਦਾਨਵੀਰ, ਉਹ ਯੂਪੀ ਤੋਂ ਲੈ ਕੇ ਆਏ ਸੀ।
ਯੂਪੀ ਤੋਂ।
ਜੀ।
ਠੀਕ, ਹੋਰ ਵੀ ਇਹ 'ਚ ਮਤਲਬ ਗ੍ਰਿਫਤਾਰੀਆਂ ਹੋ ਸਕਦੀਆਂ?
ਬਿਲਕੁਲ, ਇਹਨਾਂ ਦੇ ਜਿਹੜੇ ਅੱਗੇ ਦੇ ਸਾਡੇ ਹੈਗੇ, ਇਹਦੇ ਚ ਐਸਪੀ ਡੀ ਸਾਹਿਬ ਤੇ ਐਸਪੀ ਆਪਰੇਸ਼ਨ ਸਾਹਿਬ ਤੇ ਇਹਨਾਂ ਦੇ ਨਾਲ ਜਿਹੜੀਆਂ CIA ਦੀਆਂ ਟੀਮਸ ਹੈਗੀਆਂ, ਇਹ ਇਸੇ ਚੀਜ਼ ਤੇ ਲੱਗੀਆਂ ਹੋਈਆਂ ਵੀ ਹੁਣ ਇੰਨੇ ਵੈਪਨ, ਪੰਜ ਛੇ ਵੈਪਨ ਇਕੱਠੇ ਕਰਕੇ ਇਹਨਾਂ ਨੇ ਕੋਈ ਕਿਸੇ ਨੂੰ ਮਾਰਨਾ ਸੀਗਾ ਜਾਂ ਕਿਸੇ ਤਰ੍ਹਾਂ ਦੀ ਐਕਸਟੋਰਸ਼ਨ ਕਰਨੀ ਸੀ ਜਾਂ ਕੋਈ ਲੁੱਟ-ਖੋਹ ਦੀ ਵਾਰਦਾਤ ਕਰਨੀ ਸੀ, ਉਹਦੇ ਉੱਪਰ ਜਿਹੜਾ ਹੈਗਾ ਇਹ ਦੋਨੋਂ ਅਫਸਰ ਸਾਡੇ ਇਸ ਟਾਈਮ ਅੱਗੇ ਦੀ ਤਫਤੀਸ਼ ਦੇ ਵਿੱਚ
ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਹੋਵੇ ਕਿ ਚਾਰ ਤੋਂ ਇਲਾਵਾ ਕੋਈ ਹੋਰ ਇਨਵੋਲਵਮੈਂਟ ਲੋਕਲ ਖਾਸ ਤੌਰ ਤੇ ਹੋਏ?
ਨਹੀਂ, ਹਲੇ ਤੱਕ ਨਹੀਂ ਆਈ। ਹਲੇ ਤੱਕ ਅਸੀਂ ਇਹਨਾਂ ਦੇ ਪਰ ਆਪਾਂ ਮੈਂ ਉਹੀ ਦੱਸ ਰਿਹਾ ਤੁਹਾਨੂੰ, ਇੱਕ ਤਾਂ ਐਸੋਸੀਏਟ ਕਿਹੜੇ ਕਿਹੜੇ ਇਹਨਾਂ ਦੇ ਉਹ, ਸੈਕੰਡਲੀ ਕਿ ਇਹਨਾਂ ਦਾ ਟਾਰਗੇਟ ਕੀ ਸੀਗਾ ਐਕਚੁਅਲੀ, ਇੰਨੇ ਵੈਪਨ ਇਕੱਠੇ ਕਰਨ ਦਾ ਮੋਟਿਵ ਕੀ ਸੀ, ਇੰਟੈਂਸ਼ਨ ਕੀ ਸੀ, ਉਹ ਹੁਣ ਅਸੀਂ ਅੱਗੇ ਦੇ ਤਫਤੀਸ਼ ਦੇ ਵਿੱਚ ਇਹਨਾਂ ਦਾ।
ਇੱਕ ਸਰ, ਇਹਦੇ ਵਿੱਚ ਜਿਹੜੀ ਧਿਆਨ ਦੇਣ ਵਾਲੀ ਗੱਲ ਇਹ ਹੈ ਵੀ ਪੰਜ ਵੈਪਨ ਫੜੇ ਨੇ ਤੇ ਰੌਂਦ ਸਿਰਫ ਚਾਰ ਨੇ। ਇਹ ਦੇਖਣ ਵਾਲੀ ਗੱਲ ਇਹ ਹੈ ਵੀ ਕਿਆ ਇੱਥੋਂ ਈਜ਼ੀਲੀ ਮਿਲਦੇ ਨੇ ਜਿਹੜੇ ਇੰਨੇ ਘੱਟ ਨਾਲ ਲਏ ਵੀ ਕਿਆ ਇੱਥੋਂ ਕੋਈ ਕਿਤੋਂ?
ਰੌਂਦ।
ਮੇ ਬੀ ਰੌਂਦ ਪਹਿਲਾਂ ਲਿਆ ਕੇ ਰੱਖੇ ਹੋਣ ਜੀ ਜਾਂ ਹਲੇ ਲਏ ਹੋਣ। ਆਪਾਂ ਨੂੰ ਤਾਂ ਮੌਕੇ ਤੇ ਇੰਨੀ ਬਰਾਮਦਗੀ ਹੋਈ ਹੈ। ਹਲੇ ਜੇ ਕੋਈ ਹੋਰ ਕਿਤੇ ਰੱਖੇ ਹੋਣ, ਸਟੇਸ਼ਨ ਕਰੇ ਹੋਣ, ਕਿਉਂਕਿ ਰੌਂਦਾਂ ਦੀ ਸਮਗਲਿੰਗ ਈਜ਼ੀ ਹੈ, ਛੋਟਾ ਹੁੰਦਾ ਵੈਪਨ ਲਿਆਣਾ ਕਰਨਾ ਔਖਾ ਹੈਗਾ, ਤਾਂ ਅਲੱਗ-ਅਲੱਗ ਏੜਿਆਂ ਤੇ ਹੋਵੇ, ਹੋ ਸਕਦਾ ਹੈ।
ਸਰ, ਇਹਨਾਂ ਦੇ ਵਿੱਚੋਂ ਕਿਸੇ ਦੇ ਨਾਮ ਤੇ ਰਜਿਸਟਰ ਹੈ ਇਹ ਗੱਡੀ ਜਾਂ ਕੋਈ?
ਗੱਡੀ ਦੀ ਰਜਿਸਟ੍ਰੇਸ਼ਨ ਚੈੱਕ ਕੀਤੀ ਹੈ ਹਲੇ ਆਪਾਂ ਵੈਰੀਫਾਈ?
ਇੱਕ ਹੈਗੀ ਹੈ ਸਰ ਇਹਦੇ ਨਾਮ ਤੇ, ਸਿਕੰਦਰ ਸ਼ੇਖ ਦੇ ਨਾਮ ਤੇ, ਜਿਹੜੀ ਸਕਾਰਪੀਓ ਹੈ। ਜਿਹੜੀ ਦੂਸਰੀ ਹੈ ਸਰ, ਉਹ ਚੈੱਕ ਕਰ ਰਹੇ ਹਾਂ।
ਤੇ ਰਿਮਾਂਡ ਤੇ ਚੱਲ
ਦੂਸਰੀ ਗੱਡੀ ਕਿਹੜੀ ਕਿਹੜੀ ਸਟੇਟ ਦੀ ਹੈ ਸਰ?
ਉਹ ਭਾਰਤ ਨੰਬਰ ਹੈ, ਉਹ ਆਲ ਇੰਡੀਆ ਵੈਸੇ ਯੂਪੀ ਦੇ ਰਜਿਸਟਰਡ ਹੈ।
ਉਹ ਵੀ ਯੂਪੀ ਚ ਰਜਿਸਟਰ।
Thank you.
ਠੀਕ ਹੈ ਜੀ।
Thank you.